ਇਹ ਰਲਤ ਲੋਕ ਇਹ ਗਾਇਨੇ ਤੇ ਮੈਂ ਕਿਤੇ ਰਹਾ ਐ ਸੰਗਤ ਜੀ ਆ ਲੋ ਸੰਗਤ ਜੀ ਆ ਮੇਰਾ ਹਰਮੋਨੀ ਮੈਂ ਇਹ ਹਰਮੋਨੀ ਮੇਰਾ ਬਿਕਾ ਹੋਇਆ ਮੈਂ ਰੋਣਾ ਨਹੀਂ ਚਾਹਦਾ ਪਰ ਮੇਝ ਭੂਰੀ ਹੋ ਗਈ ਹੈ ਤੇ ਮੇਰੀ ਸੰਗਤ ਨੂੰ ਬੇਨਤੀ ਹੈ ਕਿ ਮੇਰੀ ਮਦਦ ਜ਼ਰੂਰ ਕੀਤੀ ਜਾਵੇ ਮੈਂ ਮੈਂ ਰੋਣਾ ਨਹੀਂ ਸੀ ਚਾਹੁੰਦਾ ਮੈਂ ਰੋਣਾ ਨਹੀਂ ਸੀ ਚਾਹੁੰਦਾ ਅਰੇ ਰੰਝਾ ਨੂੰ ਬਜੂ ਮੂੰਹ ਕਰ ਦਿੱਤਾ ਤੁਸੀਂ ਸਾਰਾ ਕੁਝ ਗਾਇਆ ਮੇਰੀ ਰੋਟੀ ਰੋਟੀ ਖਲੱਤ ਮਾਰੀਏ ਤੁਸੀਂ ਮੈਂ ਉਠੀਂ ਚੱਲ ਦੇ ਦੇਸਾਂ ਦੇਸਾਂ ਵਿੱਚ ਰਸਤੇ ਨਾਨਕ ਨਾਮ ਲੈਵਾ ਸਿਖਾਉਂ ਨੂੰ ਵੀਰਾਂ ਨੂੰ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 100 ਉੱਪਰ ਚੱਲ ਰਹੀ ਹੈਡਿੰਗ ਆਪ ਜੀ ਨੇ ਪੜ੍ਹੀ ਲਈ ਹੋਣੀ ਹੈ ਜਿਸ ਦੇ ਵਿੱਚ ਲਿਖਿਆ ਹੈ ਗਰੰ蒂 ਸਿੰਘ ਗੁਰੂ ਕਾ ਵਜ਼ੀਰ ਜ਼ਿਆ ਪ੍ਰਬੰਧ ਕਮੇਟੀ ਦੇ ਇਹ ਉੱਪਰ ਕੁਝ ਵਿਚਾਰ ਆਪ ਜੀ ਦੇ ਨਾਲ ਸਾਂਝੇ ਕਰਨੇ ਨੇ ਮੈਂ ਇਹ ਵੀਡੀਓ ਬਣਾਉਣ ਦਾ ਜੋ ਮੇਰਾ ਮਕਸਦ ਹੈ ਉਹ ਕੇਵਲ ਤੇ ਕੇਵਲ ਆਪਣੀਆਂ ਮਜਬੂਰੀਆਂ ਤੁਹਾਡੇ ਸਾਹਮਣੇ ਰੱਖਣੀਆਂ ਹੈ ਜੋ ਸਾਡੇ ਨਾਲ ਬੀਤ ਰਹੀਆਂ ਨੇ ਮੈਂ ਕਿਸੇ ਵੀ ਬਾਦ ਵਿਵਾਦ ਨੂੰ ਬਤੌਣਾ ਨਹੀਂ ਚਾਹੁੰਦਾ ਅਤੇ ਨਾ ਹੀ ਮੈਂ ਗੁਰੂ ਘਰ ਨੂੰ ਜਾਂ ਸਿੱਖ ਕੌਮ ਨੂੰ ਕੋਈ ਬਦਨਾਮ ਕਰਨ ਲਈ ਇਹੋ ਜਿਹਾ ਕਦਮ ਚੁੱਕਣਾ ਚਾਹੁੰਦਾ ਸੀ ਪਰ ਮੇਰੀ ਅੱਜ ਅਤ ਦੀ ਮਜਬੂਰੀ ਹੋ ਗਈ ਜੋ ਮੈਨੂੰ ਇਹ ਵੀਡੀਓ ਬਣਾਉਣੀ ਪੈ ਰਹੀ ਹੈ ਅਤੇ ਬੇਨਤੀ ਕਰਾਂਗਾ ਇਹ ਵੀਡੀਓ ਤੁਸੀਂ ਕਿਰਪਾ ਕਰਕੇ ਸ਼ੇਅਰ ਕਰਕੇ ਜੋ ਸਿੱਖ ਧਰਮ ਦੇ ਅਈ ਅਮਰਤਪਾਲ ਸਿੰਘ ਜੀ ਮੈਰੋ ਨੇ ਸਰਦਾਰ ਜਗਦੀਪ ਸਿੰਘ ਜੀ ਥਲੀ ਪੱਤਰਕਾਰ ਵੀਰ ਜੀ ਨੇ ਸਿਮਰਜੋਤ ਸਿੰਘ ਜੀ ਮੱਕੜ ਹਰਪ੍ਰੀਤ ਸਿੰਘ ਦੀ ਮਖੂ ਵਰਜਿੰਦਰ ਸਿੰਘ ਦੀ ਪਰਵਾਨਾ ਸੋ ਜਿੰਨਾਂ ਦੀਆਂ ਵੀਡੀਓ ਮੈਂ ਅਕਸਰ ਦੇਖਦਾ ਰਹਿਣਾਗਾ ਸ਼ਾਇਦ ਉਹ ਇਸ ਵਿਸ਼ੇ ਦੇ ਵਿੱਚ ਮੇਰੀ ਕੁਝ ਮਦਦ ਕਰਨ ਇਕੱਲੀ ਮੇਰੀ ਮਦਦ ਨਹੀਂ ਹੈ ਇਕੱਲੀ ਮੇਰੀ ਆਵਾਜ਼ ਨਹੀਂ ਹੈ ਮੇਰੇ ਪਿੱਛੇ ਪਤਾ ਨਹੀਂ ਕਿੰਨੇ ਕੁ ਗ੍ਰੰਥੀਆਂ ਦਾ ਇਹੀ ਹਾਲ ਹੈ ਕਿੰਨੇ ਕਰਾਕਿਆਂ ਦਾ ਇਹੀ ਹਾਲ ਹੈ ਇਕੱਲੀ ਮੇਰੀ ਆਵਾਜ਼ ਨਹੀਂ ਹੈ ਮੇਰੇ ਪਿੱਛੇ ਹਜ਼ਾਰਾਂ ਸੈਂਕੜੇ ਗਰੰਥੀਆਂ ਦਾ ਇਹ ਆਵਾਜ਼ ਉਹਨਾਂ ਦੀ ਵੀ ਹੈ ਸੋ ਮੈਂ ਗੱਲਬਾਤ ਸ਼ੁਰੂ ਕਰਨਾ ਚਾਹੁੰਦਾ ਤੇ ਤਕਰੀਬਨ 20 ਸਾਲ ਪਹਿਲਾਂ ਜਦ ਮੈਂ ਕੀਰਤਨ ਸਿੱਖ ਰਿਹਾ ਸੀ ਤਾਂ ਉਸ ਵੇਲੇ ਸਾਡੇ ਇਲਾਕਾ ਜਿਹੜਾ ਹੈ ਮਾਲਵਾ ਦੇ ਵਿੱਚ ਬਰਨਾਲਾ ਮਾਨਸਾ ਉਸ ਇਲਾਕੇ ਦੇ ਵਿੱਚ ਸਰਸੇ ਵਾਲੇ ਦਾ ਬਹੁਤ ਪ੍ਰਭਾਵ ਸੀਗਾ। ਚਾਰੇ ਪਾਸੇ ਉਹਨਾਂ ਦੀਆਂ ਨਾਮ ਚਰਚਾ ਹੁੰਦੀਆਂ ਸਨ। ਤਾਂ ਉਹਨਾਂ ਦੇ ਪੈਰੋਕਾਰਾਂ ਨੇ ਉਹਨਾਂ ਦੇ ਡੇਰਾ ਪ੍ਰੇਮੀਆ ਨੇ ਮੇਰੇ ਨਾਲ ਸੰਪਰਕ ਕੀਤਾ ਤੇ ਮੈਨੂੰ ਕਿਹਾ ਤੁਹਾਡੀ ਆਵਾਜ਼ ਅੱਛੀ ਹੈ। ਸੁਰ ਦਾ ਤੁਹਾਨੂੰ ਗਿਆਨ ਹੈ। ਤੁਸੀਂ ਸਾਡੇ ਨਾਲ ਚੱਲਿਆ ਕਰੋ। ਦੇਰ ਦੇ ਵਿੱਚ ਚੱਲਿਆ ਕਰੋ। ਉੱਥੇ ਆਪਾਂ ਨਾਮ ਚਰਚਾ ਕਰਿਆ ਕਰਾਂਗੇ। ਸਾਡਾ ਭਜਨ ਗਾਇਆ ਕਰੋ। ਸਾਡੇ ਗੁਰੂ ਦਾ ਭਜਨ ਗਾਇਆ ਕਰੋ। ਤੇ ਤੁਹਾਨੂੰ ਪੈਸੇ ਵੀ ਦੇਵਾਂਗੇ। ਜਦ ਕਿ ਉਸ ਵੇਲੇ ਮੈਨੂੰ ਸਾਨੂੰ ਮੇਰੇ ਪਰਿਵਾਰ ਨੂੰ ਪੈਸੇ ਦੀ ਮਾਇਆ ਦੀ ਅਤ ਦੀ ਜ਼ਰੂਰਤ ਸੀ ਗਰੀਬੀ ਦੇ ਨਾਲ ਅਸੀਂ ਜੂਝ ਰਹੇ ਸੀ ਸਿਰ ਤੇ ਪਿਓ ਦਾ ਛਾਇਆ ਨਹੀਂ ਸੀਗਾ ਤੇ ਪੜਾਈ ਦੇ ਵਾਸਤੇ ਵੀ ਜਾਂ ਹੋਰ ਕੰਮਾਂ ਵਾਸਤੇ ਵੀ ਬਹੁਤ ਜੋ ਜ਼ਰੂਰੀ ਚੀਜ਼ਾਂ ਹੁੰਦੀਆਂ ਨੇ ਪਰ ਮੈਂ ਕਿਹਾ ਨਹੀਂ ਮੈਂ ਕਿਰਤਨ ਜੋ ਸਿੱਖ ਰਿਹਾ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਗੁਰੂ ਨਾਨਕ ਦਾ ਜਾਸੀ ਕਰਾਂਗਾ ਸਮੁਖ ਦੀ ਗੱਲ ਮੈਂ ਉਸ ਵੇਲੇ ਉਹਨਾਂ ਦੀ ਗੱਲ ਨਹੀਂ ਮੰਨੀ ਕਿਉਂਕਿ ਮੇਰੇ ਜਮੀਰ ਨੇ ਮੈਨੂੰ ਇਜਾਜ਼ਤ ਨਹੀਂ ਦਿੱਤੀ। ਮੈਨੂੰ ਇਧਰ ਹੀ ਬੜਾ ਸ਼ੌਂਕ ਸੀਗਾ। ਸੋ ਅੱਜ ਦੇ ਹਾਲਾਤ ਨੇ ਜਿਹੜੇ ਅੱਜ ਮਿਤੀ 18 3 2025 ਦੇ ਇਸ ਸਮੇਂ ਦੇ ਵਿੱਚ ਮੈਂ ਆਪਣੇ ਹੋਸ਼ੋ ਹਵਾਸ ਦੇ ਵਿੱਚ ਇਹ ਗੱਲਾਂ ਜੋ ਕਰ ਰਿਹਾ ਹਾਂ। ਮੇਰੇ ਤੇ ਕਿਸੇ ਦਾ ਦਬਾਅ ਨਹੀਂ ਹੈ। ਕਿਸੇ ਦਾ ਪ੍ਰੈਸ਼ਰ ਨਹੀਂ ਹੈ। ਮੈਂ ਸਿਰਫ ਆਪਣੀਆਂ ਭਾਵਨਾਵਾਂ ਮੇਰੇ ਪਿੱਛੇ ਹਜ਼ਾਰਾਂ ਗ੍ਰੰਥਾਂ ਗ੍ਰੰਥੀ ਸਿੰਘਾਂ ਦੀਆਂ ਮੁਸੀਬਤਾਂ ਅਤੇ ਉਹਨਾਂ ਦੀਆਂ ਇਹ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਕਰਨਾ ਚਾਹੁੰਦਾ ਮੈਂ ਲੁਧਿਆਣਾ ਦੇ ਇੱਕ ਨਿੱਜੀ ਗੁਰਦੁਆਰਾ ਗੁਰਦੁਆਰਾ ਸ੍ਰੀ ਦੁਖਨਵਾਰਨ ਸਾਹਿਬ 22 ਫੁੱਟੀ ਰੋਡ ਆਨੰਦਨਗਰ ਹੈਬੋਵਾਲ ਦੇ ਵਿੱਚ ਅੱਜ ਤੋਂ ਤਕਰੀਬਨ 16 7 2024 ਨੂੰ ਪ੍ਰਬੰਧਕ ਕਮੇਟੀ ਦੇ ਨਾਲ ਰਾਬਤਾ ਕਾਇਮ ਕਰਨ ਤੋਂ ਬਾਅਦ ਉਹਨਾਂ ਨੂੰ ਦੋ ਤਿੰਨ ਦਿਨ ਚੰਗੀ ਤਰ੍ਹਾਂ ਤਰਾਇ ਦੇ ਕੇ ਆਪਣਾ ਕੀਰਤਨ ਕਥਾ ਅਦਾਸ ਹੁਕਮਨਾਮਾ ਜੋ ਵੀ ਗੁਰੂ ਘਰ ਦੇ ਵਿੱਚ ਮਰਜ਼ਾਦਾ ਹੁੰਦੀ ਹੈ ਉਹਨੂੰ ਮੈਂ ਟਰਾਈ ਦੇ ਕੇ ਉਹਨਾਂ ਦੇ ਨਾਲ ਜੋ ਉਹਨਾਂ ਨੇ ਮੈਨੂੰ ਪਾਸ ਕੀਤਾ ਅਤੇ ਮੈਂ ਉਹਨਾਂ ਨਾਲ ਜਦੋਂ ਇਹ رابطہ ਸਾਂਝਾ ਕਰ ਰਿਹਾ ਸੀਗਾ ਉਹਨਾਂ ਨਾਲ ਗੱਲਬਾਤ ਕਰ ਰਿਹਾ ਸੀ ਤਾਂ ਇਹ ਉਹਨਾਂ ਨੂੰ ਮੈਂ ਬੇਨਤੀ ਕੀਤੀ ਕਿ ਤੁਸੀਂ ਕਿਰਪਾ ਕਰਕੇ ਮੈਨੂੰ ਜੋ ਤੁਹਾਡੇ ਗੁਰਦੁਆਰਾ ਸਾਹਿਬ ਦੀਆਂ ਸ਼ਰਤਾਂ ਨੇ ਗੁਰਦੁਆਰਾ ਸਾਹਿਬ ਦੇ ਤੁਹਾਡੇ ਜੋ ਵੀ ਨਿਯਮ ਨੇ ਉਹ ਮੈਨੂੰ ਲਿਖਤੀ ਰੂਪ ਦੇ ਵਿੱਚ ਦਿੱਤੇ ਜਾਣ ਕਿਉਂਕਿ ਸਾਡੇ ਨਾਲ ਇਹ ਬਹੁਤ ਹੁੰਦਾ ਹੈ ਕਿ ਪਹਿਲਾਂ ਗੱਲਾਂ ਕੁਝ ਹੋਰ ਹੁੰਦੀਆਂ ਨੇ ਤੇ ਬਾਅਦ ਦੇ ਵਿੱਚ ਟੋਕਟਕਈ ਸ਼ੁਰੂ ਹੋ ਜਾਂਦੀ ਹੈ ਤਾਂ ਪ੍ਰਬੰਧਕ ਮੈਨੂੰ ਸਾਰੇ ਕਿਉਂਕਿ ਬਜ਼ੁਰਗ ਸਨ 70 ਸਾਲ ਤੋਂ ਲੈ ਕੇ 85 ਸਾਲ ਤੱਕ 85 ਸਾਲ ਦੇ ਪ੍ਰਧਾਨ ਹਨ ਉਹਨਾਂ ਦੀ ਉਮਰ 85 ਸਾਲ ਦੀ ਹੈ ਤੇ ਉਹਨਾਂ ਨੇ ਮੈਨੂੰ ਆਸਵਾਸਨ ਦਿੱਤਾ ਕੋਈ ਗੱਲ ਨਹੀਂ ਸਾਡੇ ਇੱਥੇ ਅਜੇ ਕੋਈ ਗੱਲ ਨਹੀਂ ਹੈ ਆਪਾਂ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦਾ ਨਹੀਂ ਧੱਕਾ ਹੋਵੇਗਾ ਮੈਂ ਪਹਿਲਾਂ ਹੀ ਉਹਨਾਂ ਨੂੰ ਇਹ ਕਿਹਾ ਸੀਗਾ ਕਿ ਮਾਇਆ ਦੀ ਕੋਈ ਗੱਲ ਨਹੀਂ ਹੈ ਮਾਇਆ ਘੱਟ ਵੱਧ ਚੱਲ ਜਾਂਦੀ ਹੈ ਪਰ ਮਾਣ ਸਨਮਾਨ ਉਹ ਸਾਡਾ ਪੂਰਾ ਬਰਕਰਾਰ ਰਹਿਣਾ ਚਾਹੀਦਾ ਹੈ ਸੋ ਅੱਗੇ ਇਹ ਬੇਨਤੀਆਂ ਤੋਂ ਬਾਅਦ ਮੈਂ ਡਿਊਟੀ ਜਦ ਸ਼ੁਰੂ ਕੀਤੀ ਤਾਂ ਕੁਝ ਦਿਨ ਹੀ ਬੀਤੇ ਨੇ ਤੇ ਮੈਂ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ ਇੱਕੋ ਹੀ ਕਮਰਾ ਹੈ ਮੇਰੇ ਕੋਲ ਨਾਲ ਹੀ ਲੈਟਰਿੰਗ ਬਾਥਰੂਮ ਅਟੈਚ ਹੈ ਤੇ ਮੈਂ ਪ੍ਰਬੰਧਕਾਂ ਨੂੰ ਜਾ ਕੇ ਬੇਨਤੀ ਕੀਤੀ ਕਿ ਗਰਮੀ ਬਹੁਤ ਹੈ ਜੀ ਬੱਚੇ ਬਹੁਤ ਪਰੇਸ਼ਾਨ ਹੁੰਦੇ ਨੇ ਕੋਈ ਕਮਰਾ ਚੜਦੀ ਤੁੱਕ ਵੀ ਸਿੱਤੀ ਅੰਦਰ ਆਉਂਦੀ ਹੈ ਲੈਂਦੀ ਤੁੱਕ ਵੀ ਸਿੱਤੀ ਅੰਦਰ ਆਉਂਦੀ ਹੈ ਤੇ ਸਾਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਤੇ ਬੱਚੇ ਮੇਰੇ ਛੋਟੇ ਨੇ ਜੇਕਰ ਤੁਸੀਂ ਕੂਲਰ ਦਾ ਇੰਤਜ਼ਾਮ ਕਰਦੇ ਮੋਂ ਤਾਂ ਇਹਨਾਂ ਨੇ ਕਹਿ ਦਿੱਤਾ ਕੋਈ ਗੱਲ ਨਹੀਂ ਕੂਲਰ ਦਾ ਇੰਤਜ਼ਾਮ ਤੁਹਾਨੂੰ ਕਰ ਦੇਵਾਂਗੇ ਫਿਰ ਸ਼ਾਮ ਤੱਕ ਮੇਰੇ ਕੋਲ ਕੂਲਰ ਸੇਵਾਦਾਰ ਨੇ ਉੱਪਰ ਪਹੁੰਚਾ ਤਾ ਕਰ ਦਿੱਤਾ ਜਿਹੜਾ ਕੂਲਰ ਦਿੱਤਾ ਉਹਦੀ ਫੋਟੋ ਤੁਹਾਡੇ ਨਾਲ ਉੱਪਰ ਨਾਲ ਚੱਲ ਰਹੀ ਹੈ ਕਿ ਕਿਹੋ ਜਿਹਾ ਕੂਲਰ ਦਿੱਤਾ ਉਸ ਸਕੂਲਰ ਦੇ ਵਿੱਚ ਨਾ ਤਾਂ ਪਾਣੀ ਪੈਂਦਾ ਸੀ। ਨਾ ਉਹਦੇ ਇੱਕ ਟਾਕੀ ਜੀ ਵੀ ਹੈ ਨਹੀਂ ਸੀ ਅਤੇ ਇੰਨੀ ਆਵਾਜ਼ ਕਰਦਾ ਸੀਗਾ ਜਿਸ ਦੇ ਜਿਸ ਨੂੰ ਲਾ ਕੇ ਸੌਣਾ ਬਹੁਤ ਔਖਾ ਹੋ ਗਿਆ ਸੀ। ਬੱਚੇ ਵੀ ਬੜੇ ਪਰੇਸ਼ਾਨ ਹੁੰਦੇ ਸੀਗੇ। ਸੋ ਮੈਨੂੰ ਜਦੋਂ ਪਤਾ ਲੱਗਿਆ ਕਿ ਇਹਨਾਂ ਨੇ ਕੁਝ ਕਰਨਾ ਨਹੀਂ ਤੇ ਮੈਂ ਪ੍ਰਧਾਨ ਜੀ ਨਾਲ ਗੱਲ ਕੀਤੀ ਕਿ ਤੁਸੀਂ ਕਿਰਪਾ ਕਰਕੇ ਜੇ ਇਹ ਕਰ ਦੋ ਮੈਂ ਏਸੀ ਹਲਵਾ ਲੈਣਾ ਆਪਣੇ ਪੈਸਿਆਂ ਦਾ। ਤੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਤੇ ਉਹਨਾਂ ਨੇ ਮੈਨੂੰ ਇਸ ਗੱਲ ਦੀ ਇਜਾਜ਼ਤ ਦੇ ਦਿੱਤੀ। ਤੇ ਮੈਂ AC ਲਵਾ ਲਿਆ ਉਹ ਮੈਨੂੰ ਪਤਾ ਮੈਂ ਕਿਵੇਂ ਲਵਾਇਆ ਤਾਂ ਇਹਨਾਂ ਨੇ ਕੁਝ ਦੂਸਰੇ ਮੈਂਬਰਾਂ ਨੇ ਇਸ ਗੱਲ ਦਾ ਇਤਰਾਜ਼ ਕੀਤਾ AC ਦਾ ਇਹਨਾਂ ਨੇ AC ਵੀ ਲਵਾ ਲਿਆ ਇਹਨਾਂ ਨੇ ਮੈਂ ਆਪਣੇ ਪੈਸਿਆਂ ਦਾ AC ਲਵਾਇਆ ਤੇ ਇਹਨਾਂ ਨੇ ਗੁਰੂ ਘਰ ਦੇ ਪੈਸਿਆਂ ਦਾ ਬਾਹਰ ਇੱਕ ਸਬ ਮਿਟਰ ਲਵਾ ਦਿੱਤਾ ਕਿ ਭਾਈ ਸਾਹਿਬ ਬਿੱਲ ਦੇਣਾ ਪਵੇਗਾ ਚਲੋ ਮੈਂ ਮਜਬੂਰ ਸੀ ਮੈਂ ਕਿਹਾ ਕੋਈ ਗੱਲ ਨਹੀਂ ਜੀ ਬਿੱਲ ਵੀ ਦੇ ਦੇਵਾਂਗੇ ਹੁਣ 10000 ਤਨਖਾਹ ਆ ਗਈ ਇਹਦੇ ਵਿੱਚੋਂ ਮੈਂ ਬਿੱਲ ਦਮਾਂ ਤੇ じゃ ਹੋਰ ਆਪਣੇ ਖਰਚੇ ਪੂਰੇ ਕਰਾਂ ਅੱਗੇ ਮੈਂ ਫੇਰ ਚੁੱਪ ਰਿਹਾ ਕੋਈ ਗੱਲ ਨਹੀਂ ਤਾਂ ਇੱਕ ਮਿੰਟ ਸੋ ਇੰਨਾ ਪ੍ਰਬੰਧਕਾਂ ਨੂੰ ਮੈਨੂੰ ਇੱਕ ਬਾਹਰ ਕਮਰੇ ਦੇ ਸਬਮਟਰ ਲਗਾ ਦਿੱਤਾ ਗਿਆ ਕਿਉਂਕਿ ਬਿੱਲ ਦੇਣਾ ਪਵੇਗਾ ਚਲਕਿ ਗੁਰਦੁਆਰਾ ਸਾਹਿਬ ਦੇ ਵਿੱਚ ਵੀ AC ਲੱਗੇ ਹੋਏ ਨੇ ਬਕਾਇਦਾ ਤੌਰ ਤੇ ਦਫ਼ਤਰ ਦੇ ਵਿੱਚ ਵੀ ਇੱਕ AC ਲੱਗਾ ਹੋਇਆ ਹੈ ਜਿਸ ਦੇ ਵਿੱਚ ਪ੍ਰਬੰਧਕ ਸਾਰਾ ਦਿਨ ਬੈਠ ਕੇ ਜੋ ਉਹਨਾਂ ਨੇ ਅਖਬਾਰ ਪੜ੍ਹਨਾ ਹੈ ਮੋਬਾਈਲ ਦੇਖਣਾ ਹੈ ਜਾਂ ਕੈਮਰੇ ਚੈੱਕ ਕਰਨੇ ਨੇ ਉਹਨਾਂ ਵਾਸਤੇ ਦਾ ਸ਼ੂਟ ਹੈ ਪਰ ਗ੍ਰੰਥੀ ਸਿੰਘ ਨੂੰ ਸੂਟ ਨਹੀਂ ਹੈ ਗ੍ਰੰਥੀ ਸਿੰਘ ਨੂੰ 빌 ਦੇਣਾ ਪਵੇਗਾ ਸੋ ਮੈਂ ਫੇਰ ਚੁੱਪ ਰਿਹਾ ਤੇ ਕੁਝ ਦਿਨਾਂ ਬਾਅਦ ਗੁਸ਼ਿਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਆਇਆ ਸੋ ਮੈਂ ਬੇਨਤੀ ਕਰਾਂਗਾ ਵੀਡੀਓ ਥੋੜੀ ਜਿਹੀ ਲੰਮੀ ਹੋ ਸਕਦੀ ਹੈ ਕਿਉਂਕਿ ਮਜਬੂਰੀ ਹੈ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਹੈ ਬਾਰ-ਬਾਰ ਮੌਕਾ ਨਹੀਂ ਮਿਲਦਾ ਤੇ ਮੈਂ ਬਹੁਤ ਦਿਨ ਦਾ ਸੋਚ ਰਿਹਾ ਸੀ ਕਿ ਕਿਸ ਤਰ੍ਹਾਂ ਕਰਾਂ ਕੀ ਕਰਾਂ ਮੇਰੇ ਕੋਲ ਕੋਈ ਹੋ ਚਾਰਾ ਨਹੀਂ ਬਸਿਆ ਬਚਿਆ ਤੇ ਤੁਹਾਡੇ ਤੱਕ ਗੱਲ ਪਹੁੰਚਾਉਣਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਆਇਆ ਇੱਥੇ ਬੀਬੀਆਂ ਵੱਲੋਂ ਹੀ ਪਾਠ ਕੀਤਾ ਜਾਂਦਾ ਸੁਖਮਨੀ ਸਾਹਿਬ ਦਾ ਇਹਨਾਂ ਦੀ ਆਪਣੀ ਮਰਜ਼ਾਦਾ ਹੈ ਗੁਰੂ ਘਰ ਦੀ ਬੀਬੀਆਂ ਹੀ ਪਾਠ ਕਰਦੀਆਂ ਨੇ ਬੀਬੀਆਂ ਹੀ ਕੀਰਤਨ ਕਰਦੀਆਂ ਨੇ ਬੀਬੀਆਂ ਹੀ ਅਰਦਾਸ ਕਰਦੀਆਂ ਨੇ ਬੀਬੀਆਂ ਹੀ ਹੁਕਮਨਾਮਾ ਲੈਂਦੀਆਂ ਨੇ ਸੋ ਮੈਂ ਆਪਣਾ ਹਕ ਸਮਝਦਾ ਹੋਇਆ ਜਾਂ ਆਪਣਾ ਫਰਜ਼ ਸਮਝਦਾ ਹੋਇਆ ਸੈਟ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਤੇ ਜਦੋਂ ਸਮਾਪਤੀ ਵੇਲੇ ਅਰਦਾਸ ਵੇਲੇ ਕਰਨ ਪਹੁੰਚੇ ਆ ਤਾਂ ਸੋਸਾਇਟੀ ਦੀ ਮੁਖੀ ਬੀਬੀ ਨੇ ਮੈਨੂੰ ਕਿਹਾ ਕਿ ਭਾਈ ਸਾਹਿਬ ਤੁਸੋਂ ਅਰਦਾਸ ਨਹੀਂ ਹੋਣੀ ਮੈਂ ਕਿਹਾ ਭੈਣ ਜੀ ਇਹਨਾ ਟਾਈਮ ਹੋ ਗਿਆ ਸਮਾਂ ਹੋ ਗਿਆ 25 ਸਾਲ ਮੈਨੂੰ ਇੱਕ ਇਸ ਲਾਈਨ ਦੇ ਵਿੱਚ ਕੋਈ ਗੱਲ ਨਹੀਂ ਮੈਂ ਅਰਦਾਸ ਕਰ ਦੇਵਾਂਗਾ ਸੋ ਮੈਂ ਅਰਦਾਸ ਕਰ ਦਿੱਤੀ ਤਾਂ ਉਸ ਬੀਬੀ ਨੇ ਬਹੁਤ ਜ਼ਿਆਦਾ ਇਸ ਗੱਲ ਦਾ ਇਤਰਾਜ਼ ਕੀਤਾ ਅਤੇ ਪ੍ਰਬੰਧਕਾਂ ਨੂੰ ਆਕੇ ਉਹਨੇ ਓਸ਼ ਕੈਤਾਂ ਲਾਈਆਂ ਤੇ ਇਸ ਤੋਂ ਬਾਅਦ ਉਹਨੇ ਮੇਰੇ ਪੈਰ ਨਹੀਂ ਲੱਗਣ ਦਿੱਤੇ ਉਹ ਬੀਬੀਏ ਖੁਦ ਅਰਦਾਸ ਕਰਦੀਏ ਸਾਰੀ ਅਰਦਾਸ ਗਲਤ ਕਰਦੀਏ ਜਦੋਂ ਵੀ ਤੁਸੀਂ ਆਕੇ ਉਹ ਤੋਂ ਸੁਣ ਸਕਦੇ ਹੋਗੇ ਤੇ ਉਸ ਬੀਬੀ ਨੇ ਕਿਉਂਕਿ ਹਫ਼ਤੇ ਦੇ ਵਿੱਚ ਦੋ ਪਾਠ ਆਜਣ ਪੰਜ ਪਾਠ ਆਜਣ ਸੱਤ ਪਾਠ ਆਜਣ ਸਾਰੇ ਪਾਠ ਦੀ ਬੀਬੀਆਂ ਕਰਦੀਆਂ ਤੁਹਾਨੂੰ ਦੱਸ ਹੀ ਦਿੱਤਾ ਅਤੇ ਸਾਰੇ ਚੜਾਵਾ ਇਕੱਠਾ ਕਰਕੇ ਪ੍ਰਬੰਧਕ ਕਮੇਟੀ ਨੂੰ ਦੇ ਦਿੰਦੇ ਨੇ ਅਸੀਂ ਇੱਥੇ ਰਾਗੀ ਗ੍ਰੰਥੀ ਬੈਠੇ ਮੇਲੇ ਝੱਗਦੇ ਰਹਨੇ ਆਗੇ ਅਸੀਂ ਬੱਚੇ ਕਿੱਥੋਂ ਪਾੜੀਏ ਸੋ ਉਸ ਬੀਬੀ ਨੇ ਇਸ ਤਰ੍ਹਾਂ ਕੀਤਾ ਤੇ ਬਾਅਦ ਦੇ ਵਿੱਚ ਮੈਨੂੰ ਦਫ਼ਤਰ ਦੇ ਵਿੱਚ ਬੁਲਾ ਕੇ ਸਕੱਤਰ ਵੱਲੋਂ ਕਿਹਾ ਗਿਆ ਕਿ ਤੁਸੀਂ ਗੱਲ ਕੀ ਕੀਤਾ ਤੁਸੀਂ ਅਰਦਾਸ ਉਹਨੂੰ ਕਿਹੜੇ ਕੈਸੇ ਅਰਦਾਸ ਕਰਨ ਤੁਹਾਡਾ ਹੱਕ ਨਹੀਂ ਹੈਗਾ ਜਦੋਂ ਬੀਬੀਆਂ ਦਾ ਪ੍ਰੋਗਰਾਮ ਹੈ ਲੇਡੀਜ਼ ਦਾ ਪ੍ਰੋਗਰਾਮ ਆ ਅਸੀਂ ਜੈਂਟਸ ਨਹੀਂ ਜਾਂਦੇ ਮੈਂ ਕਿਹਾ ਜੀ ਲੇਡੀ ਜੈਂਟਸ ਦਾ ਤਾਂ ਗੁਰੂ ਘਰ ਦੇ ਵਿੱਚ ਕੋਈ ਐਸਾ ਮਿੱਤਰਾ ਨਹੀਂ ਬੰਨਿਆ ਜਾਂਦਾ ਤੇ ਮੈਂ ਤਾਂ ਉਹਦਾ ਫਰਜ਼ ਸਮਝਦਾ ਹੋਇਆ ਗਿਆ ਕਿਉਂਕਿ ਸਾਈਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਬਾਬਾ ਬੁੱਢਾ ਜੀ ਨੇ ਉਸ ਦਿਨ ਹੁਕਮਨਾਮਾ ਲਿਆ ਸੀ ਮੈਂ ਤਾਂ ਉਹਦਾ ਫਰਜ਼ ਸਮਝਦਾ ਹੋਇਆ ਉੱਥੇ ਪਹੁੰਚਿਆਗਾ ਪਰ ਉਹਨਾਂ ਨੇ ਮੇਰੀ ਇੱਕ ਨਹੀਂ ਮੰਨੀ ਮੈਂ ਕਿਹਾ ਜੀ ਤੁਸੀਂ ਧੱਕਾ ਕਰ ਰਹੇ ਹੋ ਤੇ ਇਸੇ ਤਰ੍ਹਾਂ ਕਰਦਿਆ ਹੋਇਆ ਮੈਂ ਕੁਝ ਦਿਨ ਬਾਅਦ ਫੇਰ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੀ ਜਿਹੜੀ ਪੇਟਾਵਾਂ ਨੇ ਉਹ ਵੀ ਤੁਸੀਂ ਕਿਰਪਾ ਕਰਕੇ ਵਧਾਉਣ ਦੀ ਕਿਰਪਾਲਤਾ ਕਰੋ ਤੁਸੀਂ ਆਪ ਹੀ ਮੇਰੇ ਨਾਲ ਵਾਅਦਾ ਕੀਤਾ ਸੀਗਾ ਸੋ ਇਥੋਂ ਸੰਗਤ ਜੀ ਨੇ ਦੇ ਪਟਾਵਾਂ ਦੇਖ ਲਓ ਕੀ ਕੀ ਚਲਦੀਆਂ ਨੇ ਪ੍ਰਧਾਨ ਕਹਿੰਦਾ ਜੀ 500 ਰੁਪਏ ਦੇ ਵਿੱਚ ਹੀ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਨਾ ਹੈ 500 ਰੁਪਏ ਲੈਣਾ ਤੁਸੀਂ ਕੀਰਤਨ ਦਾ 1000 ਰੁਪਏ ਹੋ ਗਿਆ 1000 ਰੁਪਏ ਤੁਸੀਂ ਚਾਰੇ ਜਣਾ ਨੇ ਬੰਨਣਾ ਤਿੰਨ ਤਿੰਨ ਜਾਨੇ ਤਾਂ ਹੋਗੇ ਸੀ ਕੀਰਤਨ ਕਰਨ ਵਾਲੇ ਜੱਥਾ ਪੂਰਾ ਹੈ ਤਿੰਨ ਜਾਨੇ ਦਾ ਤਬਲੇ ਵਾਲਾ ਹੈ ਇੱਕ ਸਾਈਡ ਵਾਲਾ ਹੈ 10 ਦੀ ਜੋੜੀ ਲੱਗੀ ਹੈ ਹੈਡਰਾ ਕੀਤੀ ਸੋ ਕਹਿੰਦੇ ਤੁਸੀਂ ਤਿੰਨੇ ਜਾਣਿਆਂ ਨੇ ਇਹਦੇ ਵਿੱਚ ਜਿਹੜਾ ਤਾਬੇ ਸਿੰਘ ਬੈਠਾ ਉਹਨੂੰ ਵੀ ਹਿੱਸਾ ਦੇਣਾ ਹੈ। ਹਜ਼ਾਰ ਦੇ ਹਜ਼ਾਰ ਪੈ ਤੁਸੀਂ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਨਾ, ਵਿੱਚ ਕੀਰਤਨ ਕਰਨਾ। ਇਹਦੇ ਵਿੱਚ ਤੁਸੀਂ ਚਾਰ ਜਾਣਿਆਂ ਨੇ ਪੰਡਣਾ। ਤੇ ਜੋ ਪ੍ਰਸਾਦ ਵਰਤਾਉਂਦਾ ਉਹ ਬਜ਼ੁਰਗ ਬਾਬਾ ਸਾਨੂੰ ਉਹਦਾ ਵੀ ਖਿਆਲ ਰੱਖਣਾ ਪੈਂਦਾ। ਉਹਨੂੰ ਵੀ ਕੁਝ ਦੇਣਾ ਪੈਂਦਾ ਹੈ। ਸੋ ਮੈਂ ਕਹਾਂ ਨਹੀਂ ਜੇ ਬਹੁਤ ੱਕਾ ਤੁਸੀਂ ਨੇੜੇ-ਤੇੜੇ ਪਤਾ ਕਰ ਲਓ। ਪ੍ਰਬੰਧਕ ਕਮੇਟੀਆਂ ਨੇ ਉਹਨਾਂ ਦੇ ਵੀ ਸਾਰੇ ਭੇਟਾਵਾਂ ਸਾਰੇ ਵਧੀਆ ਹੋਈਆਂ ਨੇ। ਸਾਰੀਆਂ ਕਮੇਟੀਆਂ ਮਾੜੀਆਂ ਨਹੀਂ ਹੈਗੀਆਂ। ਅਤੇ ਸਾਰੇ ਗਰੰਥੀ ਵੀ ਕੋਈ ਚੰਗੇ ਨਹੀਂ ਹੈਗੇ ਮੈਂ ਇਹ ਵੀ ਗੱਲ ਤੁਹਾਨੂੰ ਦੱਸ ਦਵਾਂ ਨੇੜੇ ਦੀਆਂ ਕਮੇਟੀਆਂ ਨੇ ਚੰਦਰਨਗਰ ਹੈ ਉੱਥੋਂ ਦੀ ਕਮੇਟੀ ਹੈ ਉੱਥੇ ਮੇਰਾ ਮਿੱਤਰ 5 ਸਾਲ ਤੋਂ ਵੱਧ ਉੱਥੇ ਸੇਵਾ ਕਰਕੇ ਗਿਆ ਅੱਜ ਵੀ ਉਸ ਕਮੇਟੀ ਦੀ ਸਲਾੰਘਾ ਕਰਦਾ ਤੇ ਸੰਗਤ ਵੀ ਉਸ ਕਮੇਟੀ ਦੀ ਸਲਾੰਘਾ ਕਰਦੀ ਹੈ ਨੇੜੇ ਫੌਜੀ ਮਾਰਕੀਟ ਗੁਰਦੁਆਰ ਸਾਹਿਬ ਹੈ ਉੱਥੇ ਵੀ ਤਕਰੀਬਨ 10 ਸਾਲ ਹੋ ਗਏ ਗਰੰਥੀ ਸਿੰਘ ਨੇ ਉੱਥੇ ਆਏ ਹੋਇਆਂ ਨੂੰ ਉਹ ਵੀ ਉੱਥੋਂ ਦੀ ਕਮੇਟੀ ਬਹੁਤ ਚੰਗੀ ਹੈ ਸੰਗਤ ਸਲਾੰਘਾ ਕਰਦੀ ਹੈ ਜੋ ਸਹੀ ਹੈ ਉਹਨੂੰ ਸਹੀ ਕਿਹਾ ਜਾਂਦਾ ਹੈ ਜਿਹੜਾ ਗਲਤ ਹੈ ਉਹਨੂੰ ਗਲਤ ਜਦੋਂ ਕਿਹਾ ਜਾਂਦਾ ਹੈ ਜਾਂ ਮੇਰੇ ਵਰਗਾ ਉਹਨੂੰ ਕੋਈ ਮਰਜ਼ਾਦਾ ਤੋਂ ਕੋਈ ਦੱਸਦਾ ਹੈ ਜਾਂ ਕੋਈ ਕਹਿੰਦਾ ਹੈ ਤੁਸੀਂ ਗਲਤ ਕਰ ਰਹੇ ਹੋ ਤਾਂ ਉਹਨੂੰ ਇਸ ਦਾ ਛੁੱਟੀ ਕਰ ਦਿੱਤੀ ਜਾਂਦੀ ਹੈ ਤੇ ਮੈਂ ਕਹਾਂ ਨਹੀਂ ਜੇ ਤੁਸੀਂ ਗਲਤ ਕਰ ਰਹੇ ਹੋ ਤੇ ਪ੍ਰਧਾਨ ਕਹਿੰਦੇ ਪੁੱਗਦੀ ਆ ਤੇ ਕਰ ਲੈ ਡਿਊਟੀ ਨਹੀਂ ਉਹਦਾ ਸਮਾਨ ਚੱਕਦੇ ਜਾ ਮੈਂ ਕਹਾਂ ਨਹੀਂ ਜੇ ੱਤਕਾ ਹੋ ਰਿਹਾ ਤੁਸੀਂ ਪਰ ਮੈਂ ਕਹਾਂ ਮੈਂ ਚਲੋ ਮੈਂ ਇਹਨਾਂ ਨੇ ਇੱਕ ਗੱਲ ਕਰਦਿਆਂ ਕਰਦਿਆਂ ਫਿਰ ਉਹਨਾਂ ਨੂੰ ਦੂਸਰੇ ਦਿਨ ਮੈਨੂੰ ਬੁਲਾ ਕੇ ਮੈਨੂੰ 10 ਦਿਨਾਂ ਦਾ ਸਮਾਂ ਦੇ ਕੇ ਮੇਰੀ ਛੁੱਟੀ ਕਰ ਦਿੱਤੀ ਸੀ ਅੱਜ ਤੋਂ 4-5 ਮਹੀਨੇ ਸਾਢੇ 4 ਮਹੀਨੇ ਪਹਿਲਾਂ ਤੇ ਮੈਂ ਕਹਿੰਦੀ ਜੇ ਇਹ ਬਹੁਤ ਸਾਰਾ ਸਾਰਾ ਥੱਕਾ ਮੈਨ ਤਾਂ ਹਜੇ 3 ਮਹੀਨੇ ਪੂਰੇ ਵੀ ਨਹੀਂ ਹੋਏ ਦੇਵਟੀ ਘਰੀ ਨੂੰ ਮਿਲ ਤਾਂ 3 ਮਹੀਨੇ ਹਜੇ ਪੂਰੇ ਵੀ ਨਹੀਂ ਹੋਏ ਮੈਂ ਆਪਣੇ ਬੱਚੇ ਲੈ ਕੇ ਕਿੱਥੇ ਜਾਵਾਂ ਬੱਚੇ ਮੇਰੇ ਸਕੂਲ ਪੜ੍ਹਦੇ ਨੇ ਐਡਮਿਸ਼ਨ ਕਰਾਈਆਂ ਨੇ ਤੇ ਟਿਊਸ਼ਨ ਪੜ੍ਹਦੇ ਨੇ ਬੱਚਿਆਂ ਦਾ ਬਿਲਕੁਲ ਮੱਸਾਂ ਬੱਚਿਆਂ ਦਾ ਜੀ ਲੱਗਿਆ ਮੈਂ ਕਿੱਥੇ ਜਾਵਾਂ ਤੇ ਇਹ ਗੱਲ ਮੈਂ ਜਦ ਸੰਗਤਾਂ ਨਾਲ ਸਾਂਝੀ ਕੀਤੀ ਤਾਂ ਸੰਗਤਾਂ ਨੇ ਵੀ ਸ਼ਿਕਲ ਦਾ ਇਤਰਾਜ਼ ਕੀਤਾ ਕਿਹਾ ਕਿ ਇਹ ਇਸੇ ਤਰ੍ਹਾਂ ਹੀ ਕਰਦੇ ਨੇ ਪਹਿਲਾਂ ਵੀ ਗਰੰਥੀ ਸਿੰਘ ਇੱਥੇ ਇਸੇ ਤਰ੍ਹਾਂ ਕੁਛ ਮਹੀਨੇ ਕੱਟਿਆ ਉਹ ਵੀ ਵਿਚਾਰਾ ਇੱਥੇ ਰੋਕੇ ਗਿਆ ਇਸ ਤੋਂ ਪਹਿਲਾਂ ਵੀ ਇਸੇ ਤਰ੍ਹਾਂ ਹੀ ਹੋਇਆ ਤੇ ਮੈਂ ਇਹਨਾਂ ਨਾਲ ਜਦੋਂ ਪ੍ਰਬੰਧ ਕਰਨਾਂ ਗੱਲ ਕੀਤੀ ਸੰਗਤ ਨੇ ਵੀ ਗੱਲ ਕੀਤੀ ਤਦ ਆ ਪ੍ਰਧਾਨ ਜੀ ਵੱਲੋਂ ਬਚਨ ਸੀ ਤੂੰ ਜਿਹਨੂੰ ਮਰਜ਼ੀ ਕਹਿ ਦੇ ਜਾ ਕੇ ਜਿਹੜੇ ਮੈਂ ਕਹਾਂ ਜਿ ਮੈਂ ਅੱਗੇ ਮਹਾਗੱਲ ਸੰਗਤ ਤੱਕ ਪਹੁੰਚਾਉਂਗਾ ਮੈਂ ਕਿਸੇ ਪੱਤਰਕਾਰ ਵੀਰ ਜੀ ਨੂੰ ਕਹੂੰਗਾ ਉਹ ਸਾਡੀ ਇਸ ਵਿਸ਼ੇ ਤੇ ਮਦਦ ਕਰਨਗੇ ਕਹਿੰਦੇ ਜਿਹੜੇ ਮਰਜ਼ੀ ਪੱਤਰਕਾਰ ਨੂੰ ਕਹਿ ਦੇ ਜਿਹਨੂੰ ਮਰਜ਼ੀ ਜੱਥੇਬੰਦੀ ਨੂੰ ਕਹਿ ਦੇ ਮੈਂ ਕਿਹਾ ਤਾਂ ਕੋਈ ਨਾ ਕੋਈ ਤਾਂ ਸਾਡੀ ਸੁਣੂਗਾ ਤਾਂ ਉਸ ਵੇਲੇ ਸੰਗਤਾਂ ਨੇ ਵੀ ਇਹਨਾਂ ਤੇ ਦਬਾਅ ਪਾਇਆ ਸੰਗਤਾਂ ਨੇ ਵੀ ਇਹਨਾਂ ਨੂੰ ਕਿਹਾ ਕਿ ਤੁਸੀਂ ਗਲਤ ਕਰ ਰਹੇ ਹੋ ਮੀਟਿੰਗ ਬੁਲਾਈ ਗਈ ਕਿ ਜੱਥੇਬੰਦੀ ਆਈ ਗਈ ਐਸ ਕੇ ਐਸ ਜੱਥੇਬੰਦੀ ਬੁਲਾਈ ਅਤੇ ਰਾਗੀ ਢਾਡੀ ਗਰੰਥੀ ਪ੍ਰਚਾਰਕ ਆ ਆਲ ਇੰਡੀਆ ਇੰਟਰਨੈਸ਼ਨਲ ਉਹ ਵੀ ਉਹਨਾਂ ਦੇ ਰਮੈਤੇ ਵੀ ਆਏ ਤੇ ਇਹਨਾਂ ਨੂੰ ਉਹਨਾਂ ਨੇ ਜੋ ਸੰਗਤਾਂ ਨੇ ਬਹੁਤ ਦਿਨਾਂ ਨੂੰ ਕਿਹਾ ਕਿ ਤੁਸੀਂ ਬਹੁਤ ਗਲਤ ਕਰ ਰਹੇ ਹੋ ਤਾਂ ਉਸ ਵੇਲੇ ਤਾਂ ਇਹਨਾਂ ਨੇ ਕੁਝ ਨਹੀਂ ਕਿਹਾ ਅਤੇ ਹੁਣ ਆ ਕੁਝ ਦਿਨਾਂ ਦੀ ਗੱਲ ਹੈ ਤਕਰੀਬਨ ਆ ਸੰਗਰਾਮ ਦੇ ਬਾਰੇ ਦਿਨ ਦੀ ਗੱਲ ਹੈ 14 ਤਰੀਕ ਦੀ ਤੇ ਇਹ ਸਾਰੇ ਕੱਥੇ ਹੋ ਕੇ ਆ ਗਏ ਤੇ ਮੈਨੂੰ ਇਹਨਾਂ ਨੇ ਇਹਨਾਂ ਨੇ ਮੈਨੂੰ ਧੱਕੇ ਨਾਲ ਸਾਈਨ ਕਰਾਏ ਨੇ ਜੀ ਬਿਨਾਂ ਕਿ ਗਲਤੀ ਦੱਸੇ ਉਹਦੇ ਵਿੱਚ ਲਿਖਿਆ ਗਿਆ ਕਿ ਭਾਈ ਸਾਹਿਬ ਨੇ ਗਲਤੀਆਂ ਭਾਈ ਸਾਹਿਬ ਦੇ ਗਲਤੀਆਂ ਕਰਕੇ ਇਹਨੂੰ ਇਥੋਂ ਇਹਨਾਂ ਨੂੰ ਇਥੇ ਸੇਵਾ ਮੁਕਤ ਕੀਤਾ ਜਾਂਦਾ ਹੈ ਉਹਦੇ ਲਿਖਿਆ ਹੋਇਆ ਇਹਨਾਂ ਨੂੰ ਤਨਖਾਹ ਦਿੱਤੀ ਗਈ April ਤੱਕ ਦੀ ਜਲ ਕੇ ਮੈਨੂੰ ਕੋਈ ਤਨਖਾਹ ਨਹੀਂ ਦਿੱਤੀ ਗਈ ਤੇ ਮੈਨੂੰ ਧੱਕੇ ਨਾਲ ਸਾਈਨ ਵੀ ਮੈਥੋਂ ਕਰਾ ਲਏ ਜਦੋਂ ਸਾਰੇ ਜਣੇ ਇਕੱਠੇ ਹੋ ਕੇ ਆਗੇ ਮੈਂ ਉੱਥੇ ਇਕੱਲਾ ਕੀ ਕਰਦਾ ਮੈਂ ਬਥੇਰਾ ਕਹਿ ਜੀ ਮੈਂ ਸਾਈਨ ਨਹੀਂ ਕਰਦਾ ਮੈਂ ਇਸੇ ਤਰ੍ਹਾਂ ਹੀ ਚਲਾ ਜਾਣਾ ਪਰ ਇਹਨਾਂ ਨੇ ਧੱਕੇ ਨਾਲ ਮੈਥੋਂ ਸਾਈਨ ਕਰਾਈ ਦੇ ਸੀ ਅਤੇ ਵਿੱਚ ਪੈਰਾ ਛੱਡਿਆ ਹੋਇਆ ਹੈ ਉਹਦੇ ਵਿੱਚ ਕੁਝ ਵੀ ਲਿਖ ਸਕਦੇ ਨੇਗੇ ਵੀ ਇਹਦੀ ਆ ਗਲਤੀ ਸੀ ਇਹਦੀ ਆ ਗਲਤੀ ਸੀ ਕੁਝ ਵੀ ਉਹਦੇ ਵਿੱਚ ਕਰ ਸਕਦੇ ਨੇਗੇ ਤੇ ਉਸ ਦਿਨ ਤੋਂ ਉਸ ਦਿਨ ਤੋਂ ਇਹਨਾਂ ਦੇ ਕੁਝ ਮੈਂਬਰ ਜੋ ਮੈਨੂੰ ਇੱਕ ਅਜੀਬ ਦੀ ਨਜ਼ਰ ਦੇ ਨਾਲ ਦੇਖ ਰਹੇ ਨੇ ਕਿ ਜਿਸ ਤੋਂ ਮੈਨੂੰ ਕੁਝ ਲੜਾਈ ਦਾ ਖਤਸ਼ਾ ਵੀ ਨਜ਼ਰ ਆ ਰਿਹਾ ਹੈ ਵੀ ਕੋਈ ਇਹ ਮੈਨੂੰ ਕੁਝ ਨੁਕਸਾਨ ਨਾ ਪਹੁੰਚਾ ਦੇਣ ਤੇ ਮੈਂ ਆਪਣੇ ਅੱਜ ਬੱਚੇ ਤਾਂ ਛੱਡ ਆਇਆ ਹਾਂ ਆਪਣੇ ਬੱਚੇ ਅੱਜ ਮੈਂ ਘਰ ਭੇਜ ਦਿੱਤੇ ਤੇ ਮੈਂ ਇੱਥੇ ਇਕੱਲਾ ਹਾਂ ਮੈਨੂੰ ਬਿਉਟੀ ਵੀ ਨਹੀਂ ਕਰਨ ਦਿੱਤੇ ਕਰਨ ਦਿੱਤੀ ਜਾ ਰਹੀ ਜਦ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਹੁਣ ਦੇਖੋ 1 ਮਿੰਟ ਆ ਗੁਰਦੁਆਰਾ ਸਾਹਿਬ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਹੋ ਰਿਹਾ ਹੈ ਜੀ ਕਿਸੇ ਮਰਗ ਦਾ ਭੋਗ ਹੈ ਆ ਗੁਰਦੁਆਰਾ ਸਾਹਿਬ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਹੋ ਰਿਹਾ ਹੈ ਜਿਹੜੇ ਮੇਰੇ ਨਾਲ ਦੇ ਸਾਥੀ ਸੀ ਜਿਨ੍ਹਾਂ ਦੇ ਲਈ ਮੈਂ ਆਵਾਜ਼ ਉਠਾਈ ਹੈ ਤੇ ਉਹਨਾਂ ਨੇ ਮੇਰੇ ਨਾਲ ਖੜਨ ਦੀ ਬਜਾਏ ਆਪ ਉਹ ਕੀਰਤਨ ਕਰਨਾ ਸੋ ਉਹਨਾਂ ਨੇ ਸ਼ੁਰੂ ਕਰ ਦਿੱਤਾ ਜਿਹੜਾ ਸਾਈਡ ਵਾਲਾ ਭਰਾ ਸੀ ਮੇਰਾ ਵੀਰ ਹੈ ਮੇਰੇ ਉਹ ਗੁਰਪਾਈ ਵੀ ਨੇ ਉਹਨਾਂ ਨਾਲ ਮੇਰਾ ਕੋਈ ਨਿੱਜੀ ਬੈਰ ਨਹੀਂ ਹੈ ਉਹਨਾਂ ਨਾਲ ਮੇਰੇ ਕੋਈ ਰੰਜਿਸ਼ ਨਹੀਂ ਹੈ ਹੈ ਤਬਲੇ ਵਾਲਾ ਵੀਰ ਹੈ ਸਾਈਡ ਵਾਲਾ ਵੀਰ ਹੈ ਜਦਕਿ ਉਹਨਾਂ ਨੇ ਉਹਨਾਂ ਨੂੰ ਮੇਰੇ ਨਾਲ ਖੜਨ ਦਾ ਉਹਨਾਂ ਨੂੰ ਚਾਹੀਦਾ ਸੀ ਮੈਂ ਮੇਰੇ ਨਾਲ ਖੜ ਦੇ ਪਰ ਅੱਜ ਉਹ ਆਪ ਖੁਦ ਕੀਰਤਨ ਕਰ ਰਹੇ ਨੇ ਖੁਦੋ ਡਿਊਟੀਾਂ ਨਿਭਾ ਰਹੇ ਨੇ ਸਾਰੀਆਂ ਮੈਂ ਇੱਥੇ ਵਿਹਲਾ ਬੈਠਾ ਹਾਂ ਮੈਨੂੰ ਇਹਨਾਂ ਨੇ ਇਹ ਦੁਬਾਰਾ ਚ ਮੈਂ ਮਸਾ ਮਸਾ ਮਨਤਾ ਕਰਕੇ ਮੇਰੇ ਬੱਚਿਆਂ ਦੇ ਪੇਪਰ ਹੋ ਰਹੇ ਨੇ ਜੀ ਤੇ ਬੱਚਿਆਂ ਦੇ ਪੇਪਰ ਹੋ ਰਹੇ ਨੇ ਰਿਜ਼ਲਟ ਆਉਣਾਗਾ ਮੈਨੂੰ ਕੁਝ ਦਿਨ ਦੀ ਮੌਰਤ ਦਿੱਤੀ ਜਾਵੇ ਤੇ ਇਹਨਾਂ ਨੇ ਮੈਂ ਉਹ ਕੁਝ ਦਿਨ ਗਏ ਕੇ ਤੇ ਮੈਨੂੰ ਕਹੇ ਤੁਸੀਂ ਡਿਊਟੀ ਨਹੀਂ ਕਰਨੀ ਗੁਰਦੁਆਰਾ ਸਾਹਿਬ ਨੂੰ ਅੰਦਰੋਂ ਗੁਰਦੁਆਰਾ ਸਾਹਿਬ ਵੀ ਨਹੀਂ ਜਾਣ ਦਿੰਦੇ ਜਦ ਕਿ ਇੱਥੇ ਕੋਈ ਰੋਕ ਟੋਕ ਨਹੀਂ ਹੈ ਜਾ ਸਕਦੇ ਆਂਗੇ ਪਰ ਇਹਨਾਂ ਦੀ ਇੰਨੀ ਇੱਥੇ ਧੱਕਾਸ਼ਾਹੀ ਹੈ ਜੀ ਮੈਂ ਆਪਣੇ ਇੱਥੇ ਕਮਰੇ ਦੇ ਵਿੱਚ ਨਜ਼ਰ ਬੰਦਾਂ ਸੋ ਇਹ ਮੈਂ ਬੇਨਤੀ ਇਹੀ ਕਰਦਾਗਾ ਕਿ ਦੇਖੋ ਇਸ ਸਥਾਨ ਤੇ ਕਮੇਟੀ ਨੂੰ ਤਾਂ 40 ਸਾਲ ਹੋ ਗਏ ਹੰਮ ਕਮੇਟੀ ਦਾ 40 ਸਾਲ ਦੀ ਕਾਬਜ ਹੈ। ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੈ। ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੈ। ਆ ਜਿਹੜੀ ਬੀਬੀ ਦੀ ਗੱਲ ਕਰਕੇ ਹਟਿਆ ਜੋ ਨਿਸ਼ਕਾਮ ਸੇਵਾ ਸੁਖਮਨੀ ਸਾਹਿਬ ਦੀ ਪ੍ਰਧਾਨ ਹੈ। ਉਸ ਬੀਬੀ ਨੇ ਇੱਥੇ ਇੱਕ ਬਜ਼ੁਰਗ ਸਾਡੇ ਸੇਵਾਦਾਰ ਜੋ ਦਿਨ ਰਾਤ ਇੱਥੇ ਵਿਚਾਰੇ ਸੇਵਾ ਕਰਦੇ ਨੇ ਬਜ਼ੁਰਗ ਨੇ 70 ਸਾਲ ਦੀ ਉਹਨਾਂ ਦੀ ਉਮਰ ਹੈ। ਉਹਨਾਂ ਨੂੰ ਉਹ ਭੈੜੇ ਲਫ਼ਜ਼ ਬੋਲੇ ਨੋ ਗੰਦੀਆਂ ਗਾਲਾਂ ਕੱਢ ਕੇ ਸਾ ਇੱਥੇ ਇਥੇ ਨੇ ਬੇਪੱਤੀ ਕੀਤੀ ਉਸ ਬੰਦੇ ਦੀ ਅਤੇ ਉਹ ਵਿਚਾਰੇ ਕਹਿੰਦੇ ਰਹੇ ਕਿ ਸਾਡੀ ਇੱਕ ਮਦਦ ਕਰੋ ਇਹ ਬੀਬੀ ਨੇ ਮੇਰੇ ਨਾਲ ਇਸ ਤਰ੍ਹਾਂ ਮੇਰੀ ਬੇਪੱਤੀ ਕੀਤੀ ਹੈ ਮੇਰੀ ਬੇਇੱਜ਼ਤੀ ਕੀਤੀ ਹੈ ਗਾਲਾਂ ਕੱਢੀਆਂ ਨੇ ਮੇਰੀਆਂ ਮੇਰੀ ਦਾੜੀ ਪੱਟਣ ਤੱਕ ਗਈ ਹੈ ਪਰ ਇਹਨਾਂ ਨੇ ਉਸ ਬੀਬੀ ਨੂੰ ਬਚਾਇਆ ਅਤੇ ਸੱਚ ਦੀ ਗੱਲ ਨਹੀਂ ਸੁਣੀ ਸੋ ਕਹਿਣ ਦਾ ਭਾਵ ਹੈ ਵੀਰੋ ਕਿ ਇੱਥੇ ਮੇਰੇ ਪ੍ਰਵਾਸੀ ਵੀਰ ਵੀ ਰਹਿੰਦੇ ਨੇ ਭਾਂਵੇਂ ਹਿੰਦੂ ਧਰਮ ਨੂੰ ਪੂਜਦੇ ਨੇ ਉਹ ਉਹ ਵੀ ਮੇਰੇ ਵੀਰ ਨੇ ਕੋਈ ਗੱਲ ਨਹੀਂ ਮੈਨੂੰ ਉਹਨਾਂ ਨਾਲ ਕੋਈ ਇਤਰਾਜ਼ ਨਹੀਂ ਹੈ ਹਿੰਦੂ ਧਰਮ ਦੇ ਇੱਥੇ ਕਲੀਨ ਸੇਵ ਉਹ ਰਹਿੰਦੇ ਨੇਗੇ ਉਹਨਾਂ ਨਾਲ ਮੇਰਾ ਕੋਈ ਬਿਤਕਰਾ ਨਹੀਂ ਹੈ ਪਰ ਮੇਰੇ ਕਹਿਣ ਦਾ ਭਾਵ ਉਹ ਤਾਂ ਆਪਣੀ ਤੀਜੀ ਪੀੜੀ ਪਾਲ ਰਹੇ ਨੇ ਪਰ ਗ੍ਰੰਥੀ ਇੱਥੇ 6 ਮਹੀਨੇ ਰਿਟਕਦਾ ਹੁਣ ਮੈਂ ਇਹੇ ਬੇਨਤੀ ਕਰਨਾ ਚਾਹੁੰਦਾਗਾ ਕਿ ਇੱਥੇ ਜੋ ਸਾਨੂੰ ਮੈਨੂੰ ਰੋਕਿਆ ਜਾਂਦਾ ਹੈ ਆਵਾਜ਼ ਨੂੰ ਦਬਾਇਆ ਜਾਂਦਾ ਹੈ ਕਿ ਜਿਹੜੀ ਗੱਲ ਅਸੀਂ ਕਹਤੀ ਉਹ ਗੱਲ ਤੋਂ ਬੋਲ ਦੂਜੀ ਗੱਲ ਨਹੀਂ ਬੋਲਣੀ ਮੈਂ ਕਹਿੰਦਾ ਜਿਸ ਮੈਨੂੰ ਕਥਾ ਕਰਨ ਦਿੱਤੀ ਜਾਵੇ ਕਦੇ ਕਥਾ ਨਹੀਂ ਕਰਨ ਦਿੰਦੀ ਕਥਾ ਨਹੀਂ ਕਰਨੀ ਤੁਸੀਂ ਜੇ ਕੋਈ ਮੈਂ ਇਮਾਨਦਾਰੀ ਦੀ ਗੱਲ ਕਰਦਾ ਜਾਂ ਕੋਈ ਹੋਰ ਸੱਚ ਦੀ ਗੱਲ ਕਰਦਾ ਉਹ ਤੋਂ ਰੋਕਿਆ ਜਾਂਦਾ ਹੈ ਥੋੜੀ ਜਿਹੀ ਗੱਲ ਹੋ ਜੇ ਇਹ ਭਾਈ ਸਾਹਿਬ ਇਸ ਤਰ੍ਹਾਂ ਕਰਦੇ ਨੇ ਲਾਂਬੇ ਕਿਹੜੀ ਗੱਲਾਂ ਦੇ ਦਿੰਦੇ ਨੇ ਅਰਦਾਸ ਕਰਦੇ ਕਰਦੇ ਥੋੜਾ ਜਿਹਾ ਇਸ ਤਰ੍ਹਾਂ ਜੋ ਇੱਕ ਦੋ ਵਾਰੀ ਮੂੰਹ ਸਾਫ਼ ਕਰ ਲਿਆ ਇਹ ਮੂੰਹ ਸਾਫ਼ ਕਰਦੇ ਨੇ ਜੀ ਬਾਰ-ਬਾਰ ਇਹ ਲੱਤਾਂ ਥੋੜੀ ਜਿਹੀ ਇਸ ਤਰ੍ਹਾਂ ਇਸ ਤਰ੍ਹਾਂ ਅਰਦਾਸ ਦੇ ਵਿੱਚ ਇਸ ਤਰ੍ਹਾਂ ਖੜਦੇ ਨੇ ਇਹੋ ਜਿਹੀਆਂ ਗੱਲਾਂ ਤੇ ਟੋਕਾ ਟਕਾਈ ਕੀਤੀ ਜਾਂਦੀ ਹੈ ਸੋ ਮੇਰੀ ਬੇਨਤੀ ਇਹੀ ਹੈ ਜੀ ਕਿ ਸਾ ਮੇਰੀ ਇਸ ਵਿਸ਼ੇ ਤੇ ਮਦਦ ਕੀਤੀ ਜਾਵੇ ਤਾਂ ਜੋ ਮੈਨੂੰ ਇਨਸਾਫ ਦਿੱਤਾ ਜਾਵੇ ਨਹੀਂ ਤਾਂ ਸੰਗਤ ਜੀ ਹੀ ਮੇਰੀ ਬੇਨਤੀ ਹੈ ਕਿ ਉਸ ਸਮੇਂ ਜੋ ਮੈਨੂੰ ਮੁਸ਼ਕਲ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ ਸੋ ਕੋਈ ਆ ਗਿਆ ਸੀ ਇਸ ਕਰਕੇ ਮੈਨੂੰ ਪਿੱਛੇ ਪਾਉਸ ਕਰਨਾ ਪਿਆ ਸੋ ਸੰਗਤ ਜੀ ਇਹ ਬੇਨਤੀ ਹੈ ਕਿ ਪ੍ਰਧਾਨ ਜੀ ਨੇ ਇੱਥੋਂ ਦੇ ਪ੍ਰਧਾਨ ਜੀ ਨੇ ਅੱਜ ਤੋਂ 4 1/2 ਮਹੀਨੇ ਪਹਿਲਾਂ ਜੇ ਮੇਰੀ ਗੱਲਬਾਤ ਹੋਈ ਜੀ ਉਹਨਾਂ ਨਾਲ ਤੇ ਉਹਨਾਂ ਨੇ ਮੈਨੂੰ ਇਸੇ ਗੱਲ ਇੱਕ ਗੱਲ ਸੰਗ ਸਾਹ ਕਹੀ ਸੀ ਕਿ ਤੈਨੂੰ ਕੱਢ ਕੇ ਹਟੋ ਤੈਨੂੰ ਮੁੰਧਿਆਣ ਦੇ ਵਿੱਚ ਕਿਤੇ ਡਿਊਟੀ ਨਹੀਂ ਕਰਨ ਦੇ ਸੇ ਉਹਨਾਂ ਦੀ ਗੱਲ ਸਹੀ ਹੋ ਰਹੀ ਐ ਤੇ ਉਹਨਾਂ ਨੇ ਮੈਨੂੰ ਇੱਥੋਂ ਵੀ ਕੱਢਤਾ ਤੇ ਸੰਗਤ ਜੀ ਆਹ ਮੇਰਾ ਹਾਰਮੋਨੀਅਮ ਐ ਇਹ ਹਾਰਮੋਨੀਅਮ ਮੇਰਾ ਪਕਾਉ ਹੈ ਤੇ ਆਹਾ ਅੱਜ ਗਰੰਥੀ ਸਿੰਘ ਵਾਲਾ ਜਿਹੜਾ ਸਰੋਪਾ ਹੁੰਦਾ ਹੈ ਇਹ ਵੀ ਮੈਂ ਤਿਆਗਦਾਗਾ ਅਤੇ ਆ ਜਿਹੜੀ ਸਾਨੂੰ ਦੇਖ ਕੇ ਜਾ ਕੇ ਲੋਕ ਤਾਂ ਸਾਨੂੰ ਬਾਬਾ ਜੀ ਕਹਿੰਦੇ ਹਨ ਭਾਈ ਜੀ ਕਹਿੰਦੇ ਹਨ ਪਰ ਇਹ ਸਾਨੂੰ ਕਹੇ ਜਹਾਡੇ ਨਾਲ ਬਿਹੇਵ ਕਰਦੇ ਨੇ ਸੰਗਤ ਇਸ ਗੁਰੂ ਘਰ ਦੇ ਵਿੱਚ ਜੋ ਸੰਗਤ ਆਉਂਦੀ ਹੈ ਉਹ ਬਹੁਤ ਚੰਗੀ ਹੈ ਬਹੁਤ ਸਾਡਾ ਸਤਕਾਰ ਕਰਦੀ ਹੈ ਪਰ ਸੰਗਤ ਦੇ ਆਪਦੀ ਮਜਬੂਰੀ ਹੋ ਜਾਂਦੀ ਹੈ ਸੰਗਤ ਦੇ ਵਿੱਚੋਂ ਸਾਹਮਣੇ ਬਜਾਜ ਭਰਾ ਨੇ ਉਹਨਾਂ ਨੇ ਵੀ ਮੇਰੀ ਪਿਛਲੇ ਜਦੋਂ ਵੀ ਮੈਂ ਆਇਆ ਉਹਨਾਂ ਨੇ ਬਹੁਤ ਮਦਦ ਕੀਤੀ ਹੈ ਗੁਰਚੰਨ ਸਿੰਘ ਜੀ ਛੀਨਾ ਜਸਪਾ ਜੀ ਨੇ ਕਰਨੈਲ ਸਿੰਘ ਜੀ ਨੇ ਮਨਪ੍ਰੀਤ ਸਿੰਘ ਵੀਰ ਜੀ ਨੇ ਹੋਰ ਕਿੰਨਾ ਕਿੰਨਾ ਦਾ ਨਾਮ ਲਵਾਂ ਮੇਜਰ ਸਿੰਘ ਜੀ ਨੇ ਜਿਨ੍ਹਾਂ ਨੇ ਮੇਰੀ ਬਹੁਤ ਮਦਦ ਕੀਤੀ ਤੇ ਮੇਰੇ ਨਾਲ ਖੜੇ ਨੇ ਪਰ ਅੱਜ ਉਹ ਵੀ ਮਜਬੂਰ ਹੋ ਗਏ ਨੇ ਸੋ ਮੈਂ ਸੰਗਤ ਜੀ ਆ ਲੋ ਇਹ ਨਾ ਸਮਝੋ ਕਿ ਮੈਂ ਇਹ ਤਿਆਗ ਰਿਹਾ ਮੇਰਾ ਦਰਦ ਸਮਝੋ ਸਾਡੇ ਗ੍ਰੰਥੀ ਸਿੰਘ ਦਾ ਦਰਦ ਸਮਝੋ ਇਹ ਮੈਨੂੰ ਮੇਰੇ ਗੁਰੂ ਦੀ ਬਖਸ਼ਿਸ਼ ਹੈ ਆ ਦਸਤਾਰ ਮੇਰੇ ਗੁਰੂ ਦੀ ਬਖਸ਼ਿਸ਼ ਹੈ ਇਹ ਮੈਂ ਕਦੇ ਨਹੀਂ ਉਤਾਰਾਂਗਾ ਅਗਾਤਰਾ ਮੈਂ ਕਦੇ ਨਹੀਂ ਉਤਾਰਾਂਗਾ ਕੋਈ ਗੱਲ ਨਹੀਂ ਏਕੜਾ ਮਚੌਦਰੀ ਨੇ ਅੱਜ ਨਹੀਂ ਤਾਂ ਕੱਲ ਕੋਈ ਨਾ ਕੋਈ ਤਾਂ ਆਵਾਜ਼ ਉਠਾਊਗਾ ਕੋਈ ਨਾ ਕੋਈ ਤਾਂ ਸਾਡੇ ਹੱਕਾਂ ਵਾਸਤੇ ਬੋਲੂਗਾ ਅੱਜtheta Das ji ਦੀ ਕੱਲ ਮੈਂ ਵੀਡੀਓ ਸੁਣ ਰਿਹਾ ਸੀਗਾ ਜਿਸ ਦੇ ਵਿੱਚ ਉਹ ਇੱਕ ਸੱਚਤਾਰੀ ਸਿੱਖ ਨੂੰ ਕਹਿ ਰਿਹਾ ਸੀਗਾ ਕਿ ਤੇਰੇ ਪੱਗ ਬੰਨੀ ਹੋਈ ਹੈ ਤੂੰ ਆਪਣੀ ਦਾੜੀ ਵੀ ਰੱਖ ਸੋਹਣੇ ਲੱਗੇਗਾ ਆ ਜਥੇਦਾਰ ਜੀ ਜਿਨ੍ਹਾਂ ਦੇ ਦਾੜੀਆਂ ਰੱਖੀਆਂ ਹੋਈਆਂ ਨੇ ਉਹਨਾਂ ਬਾਰੇ ਤਾਂ ਸੋਚੋ ਉਹਨਾਂ ਨਾਲ ਕੀ ਹਾਲ ਹੋ ਰਿਹਾ ਸੋ ਇੰਨੀ ਆ ਕੇ ਬੇਂਤੀਆਂ ਨੇ ਸੰਗਤ ਜੀ ਮੇਰੀਆ ਪ੍ਰਵਾਨ ਕਰਨੀਆਂ ਮੇਰੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ ਲੁਧਿਆਣਾ ਦੇ ਵਿੱਚ ਐਨੇ ਗੁਰਸਿੱਖ ਨੇ ਜਿਨ੍ਹਾਂ ਦੇ ਬੌੜੇ ਤਕੜੇ-ਤਕੜੇ ਕਾਰੋਬਾਰ ਨੇ ਕਿਸੇ ਵੀ ਗੁਰਸਿੱਖ ਵੀਰ ਨੂੰ ਜੋ ਕੋਈ ਮੇਰੇ ਲੈਕ ਸੇਵਾ ਹੋ ਮੈਂ ਕੋਈ ਡਿਊਟੀ ਕਰ ਸਕਾਂ ਆਵਦੇ ਬੱਚਿਆਂ ਦਾ ਪ੍ਰਵਾਹ ਆਪਣੇ ਪਰਿਵਾਰ ਦਾ ਢਿੱਡ ਪਰ ਸਕਾਂ ਮੈਨੂੰ ਛੋੜੀ-ਮੋਟੀ ਕੋਈ ਨੌਕਰੀ ਮਿਲ ਜਾਵੇ ਕਿਉਂਕਿ ਮੈਨੂੰ ਇਹਨਾਂ ਨੇ ਹੋਰ ਕਿਸੇ ਗੁਰਦੁਆਰੇ ਲੱਗਣ ਨਹੀਂ ਦੇਣਾ ਇਹਨਾਂ ਨੇ ਕਿਉਂਕਿ ਇਹਨਾਂ ਨੇ ਮੇਰੇ ਹੱਥ ਵੱਡ ਦਿੱਤੇ ਨੇ ਜੀ ਇਹਨਾਂ ਨੇ ਮੇਰੇ ਹੱਥ ਵੱਡ ਦਿੱਤੇ ਨੇ ਐਸੇ ਹੱਥ ਵੱਡੇ ਨੇ ਕਿ ਉੱਥੇ ਵੇ ਤੋਂ ਤੱਕੇ ਨਾਲ ਸਾਈਨ ਕਰਾਏ ਨੇ ਵਿੱਚ ਪੈਰਾ ਛੱਡ ਦਿੱਤਾ ਉਹਦੇ ਵਿੱਚ ਕੁਝ ਵੀ ਲਿਖ ਸਕਦੇ ਨੇ ਇਸ ਵੇਲੇ ਮੈਂ ਆਪਣੇ ਕਮਰੇ ਦੇ ਵਿੱਚ ਖੜਾ ਹਾਂ ਸਾਰਾ ਕੁਝ ਇੱਕ ਕਮਰਾ ਹੈ ਉਹ ਲੋਕ ਦੇ ਦੋ ਤਿੰਨ ਚਾਬੀਆਂ ਜਿਹੜੀਆਂ ਹੁੰਦੀਆਂ ਨੇ ਮੇਰੇ ਕੋਲ ਸਿਰਫ ਇੱਕ ਚਾਬੀ ਹੈ ਉਹਦੀਆਂ ਬਾਕੀ ਚਾਬੀਆਂ ਪ੍ਰਬੰਧਕਾ ਕੋਲ ਹੀ ਨੇ ਕਿ ਕੱਲ ਨੂੰ ਇੱਥੇ ਨਸ਼ੀਲਾ ਪਦਾਰਥ ਜਾਂ ਕੋਈ ਹੋਰ ਸਾਜ਼ਿਸ਼ ਦੇ ਨਾਲ ਮੈਨੂੰ ਮੇਰੇ ਤੇ ਹੋਰ ਕੋਈ ਇਹ ਅਟੈਕ ਕਰ ਸਕਦੇ ਨੇ ਮੈਨੂੰ ਇਸ ਗੱਲ ਦਾ ਖਤਰਾ ਹੈ ਮੈਂ ਇਸ ਇਹ ਗੁਰਦੁਆਰਾ ਸਾਹਿਬ ਛੱਡ ਕੇ ਜਾ ਰਿਹਾ ਕੱਲ ਨੂੰ ਮੇਰੇ ਨਾਲ ਕੋਈ ਵਦੀ ਕੀ ਹੁੰਦੀ ਹੈ ਕਿਉਂਕਿ ਮੈਂ ਤਾਂ ਆਪਦਾ ਪਰਿਵਾਰ ਤਾਂ ਮੈਂ ਆਪਦਾ ਸੇਫ ਕਰ ਦਿੱਤਾ ਆਪਣੇ ਘਰ ਪਹੁੰਚਾ ਦਿੱਤਾ ਮੇਰੇ ਪਰਿਵਾਰ ਜਿੱਥੇ ਰੁਕੇ ਗਏ ਮੇਰੇ ਬੱਚੇ ਮੇਰੇ ਬੱਚੇ ਰੁਕੇ ਗਏ ਨੇ ਇੱਥੇ ਮੈਂ ਕਿੱਥੇ ਜਾਵਾਂ ਮੈਂ ਮੈਂ ਰੋਣਾ ਨਹੀਂ ਆਉਂਦਾ ਮੈਂ ਰੋਣਾ ਨਹੀਂ ਸੀ ਚਾਹਦਾ ਪਰ ਇਹਨਾਂ ਨੇ ਮੈਨੂੰ ਮਜਬੂਰ ਕਰ ਦਿੱਤਾ ਇਹਨਾਂ ਨੇ ਮੈਨੂੰ ਮਜਬੂਰ ਕਰ ਦਿੱਤਾ ਰੋਣਾ ਪੈਂਦਾ ਤਾਜੀ ਕਿੱਥੇ ਜਾਇਆ ਮੈਂ ਮਜਬੂਰ ਨਹੀਂ ਕਰਕੇ ਕਿਉਂ ਮਰ ਕੇ ਕਿਉਂ ਮਰ ਕੇ ਕਿਉਂ ਇਹਨਾਂ ਦੀ ਤੱਕ ਐਸੇ ਤਰ੍ਹਾਂ ਚੱਲੀ ਜਾਊਗਾ ਮੇਰੀ ਗਲਤੀ ਕੀ ਹੈ ਮੈਂ ਪੁੱਛੀ ਜੇ ਮੇਰੀ ਗਲਤੀ ਦੱਸੋ ਮੇਰੀ ਗਲਤੀ ਵੀ ਨਹੀਂ ਦੱਸ ਰਹੇ ਉਹ ਗੁਰੂ ਕੇ ਪ੍ਰਬੰਧਕ ਕੋ ਉਹ ਉਹ ਕੜਮ ਚੌਧਰੀ ਉਹ ਓਏ ਬੁੱਜੜੋ ਤੁਸੀਂ ਮੇਰੇ ਪਿੱਛੇ ਨਾ ਭੇਖ ਖਾ ਗਏ ਤੁਸੀਂ ਸਾਰਾ ਕੁਝ ਕਾ ਗਏ ਮੇਰੀ ਰੋਚੀ ਰੋਟੀ ਦਿਲਾਤਾ ਮਾਰੀਏ ਤੁਸੀਂ ਮੈਂ ਉਰ ਕੀ ਕਰਾਂ ਮੈਨੂੰ ਗੁਰੂ ਨੇ ਤੱਕੜਾ ਬਣਾਇਆ ਮੈਂ ਰੋਣਾ ਨਹੀਂ ਚਾਹੁੰਦਾ ਪਰ ਮਜਬੂਰੀ ਹੋ ਗਈ ਐ ਜੇ ਮੇਰੀ ਸੰਗਤ ਨੂੰ ਬੇਨਤੀ ਐ ਕਿ ਮੇਰੀ ਮਦਦ ਜ਼ਰੂਰ ਕੀਤੀ ਜਾਵੇ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਤੇ ਇੱਥੇ ਜੋ ਤੱਕਾ ਚੱਲ ਰਿਹਾ ਨਾਲ ਹੀ ਬੇਨਤੀ ਕਰਾਂਗਾ ਇਸ ਇਲਾਕੇ ਦੇ ਮੌਜੂਦਾ ਐਮਐਲਏ શ્રી ਮਦਨ ਲਾਲ ਚੌਧਰੀ ਬੱਗਾ ਜੀ ਉਹਨਾਂ ਦਾ ਇਲਾਕਾ ਹੈਗਾ ਉਹ ਵੀ ਆ ਕੇ ਇੱਥੇ ਦੇਖਣ ਤੇ ਉਹਨਾਂ ਦੇ ਨੁਮਾਇंदे ਇੱਥੇ ਕੀ ਕਰ ਰਹੇ ਨੇ ਕੀ ਉਹ ਸੱਚ ਦਾ ਸਾਥ ਦੇ ਰਹੇ ਨੇਗੇ ਜਾਂ ਇੱਥੇ ਕਿਉਂਕਿ ਜਿੱਦੇ ਮੈਨੂੰ ਉੱਪਰ ਤੱਕ ਮੇਰੇ ਕਮਰੇ ਤੱਕ ਆ ਗਿਓ ਮੇਰੇ ਕਮਰੇ ਤੱਕ ਧੱਗੇ ਸ਼ਾਹੀ ਨਾਲ ਉਹਨਾਂ ਨੇ ਮੇਰੇ ਸਾਰਾ ਕੁਝ ਹੋ ਕਰਾਇਆਗਾ ਸੋ ਇਹ ਬੇਨਤੀ ਹੈ ਸੰਗਤ ਜੀ ਕਿ ਮੈਂ ਇੱਥੋਂ ਜਾ ਰਿਹਾ ਮੈਨੂੰ ਪਤਾ ਮੈਂ ਕਿੱਥੇ ਜਾਵਾਂਗਾ ਸੋ ਇਹ ਬੇਈਤੀ ਸੰਗਤ ਨੇ ਪ੍ਰਵਾਨ ਕਰਨੀ ਜੀ ਸੋ ਇਥੋਂ ਦੀਆਂ ਐਵੇਂ ਤੁਸੀਂ ਸਿੱਖੋ ਕਹੀ ਜਨ ਨੂੰ ਆਰਐਸਐ ਸਾਡੀ ਆ ਕਰਦੀ ਆਰਐਸਐ ਨੇ ਸਾਾਨੂੰ ਬਨ ਉਹ ਕਰਤਾ ਸਾਡੇ ਸਿੱਖਾਂ ਨੂੰ ਪਰਮਾਉਂਦੀ ਹੈ 크੍ਰਿਸਚਨ ਇਸਾਈ ਧਰਮ ਸਾਨੂੰ ਐ ਕਰਦਾਗਾ ਪਰ ਉਹਨਾਂ ਦਾ ਕੀ ਕਸੂਰ ਹੈ ਆ ਇਨਾ ਇਨਾ ਬੁੱਤਰਾ ਨੂੰ ਵੀ ਦੇਖੋ ਆ ਕੜਾ ਮਚੌਧਰਿਆ ਨੂੰ ਵੀ ਦੇਖੋ ਇਹਨਾਂ ਨੂੰ ਵੀ ਆ ਕੇ ਦੇਖੋ ਵੀ ਕੀ ਸਾਡੇ ਨਾਲ ਹੋ ਰਿਹਾ ਸਾਡੇ ਸਿੱਖ ਸਾਡੇ ਸਿੱਖਾਂ ਨਾਲ ਕੀ ਕਰ ਰਹੇ ਨੇਗੇ ਸੋ ਇਹ ਬੇਈਤੀ ਸੰਗਤ ਨੇ ਪ੍ਰਵਾਨ ਕਰਨੀ ਜੀ ਕਿ ਮੈਨੂੰ ਬੜਾ ਦੁੱਖ ਹੁੰਦਾ ਉਸ ਵੇਲੇ ਜਦ ਮੇਰੀ 6 ਸਾਲਾਂ ਦੀ ਬੱਚੀ ਨੇ ਮੈਨੂੰ ਆ ਕੇ ਪੁੱਛਿਆ ਕਿ ਡੈਡੀ ਤੁਸੀਂ ਕਿਦਰ ਕਿਉਂ ਨਹੀਂ ਕਰਦੇ ਹੋ ਤੁਸੀਂ ਪਾੜ ਕਿਉਂ ਨਹੀਂ ਕਰਨ ਜਾਂਦੇ ਗੁਰਦੁਆਰੇ ਮੈਂ ਮੇਰੇ ਕੋਲ ਹੌਸਲੇ ਜਵਾਬ ਨਹੀਂ ਸੀ ਦਾ ਉਸ ਵੇਲੇ ਸੋ ਮੈਂ इमोਸ਼ਨਲੀ ਤੁਹਾਨੂੰ ਕਰ ਰਿਹਾ ਕਿਸੇ ਗੱਲ ਤੋਂ ਪਰ ਇਹ ਮੇਰੀ ਮਜਬੂਰੀ ਹੋ ਗਈ ਹੈ ਕਿ ਮੈਨੂੰ ਇਹ ਸਾਰਾ ਕੁਝ ਕਰਨਾ ਪੈ ਰਿਹਾ ਹੈ ਤੇ ਮੈਨੂੰ ਇਹ ਤੁਸੀਂ ਅੱਗੇ ਤੋਂ ਕੇ ਸ਼ੇਅਰ ਕਰੋ ਤਾਜੂ ਕਿਸੇ ਨਾ ਕਿਸੇ ਜੱਥੇਦਾਰ ਤੇ ਕਿਸੇ ਨਾ ਕਿਥੇ ਸਿੱਖ ਸਿੱਖਾਂ ਨੂੰ ਚਾਣ ਵਾਲੇ ਸਾਨੂੰ ਸਤਕਾਰ ਦੇਣ ਵਾਲੇ ਬਹੁਤੇ ਨੇ ਇਹ ਨਹੀਂ ਕਿ ਹਜੇ ਗੁਰੂ ਘਰ ਚ ਸਾਰਾ ਕੁਝ ਹੀ ਖਤਮ ਹੋ ਗਿਆ ਹੈਗੇ ਨੇ ਹਜੇ ਵੀ ਮੈਨੂੰ ਵਿਸ਼ਵਾਸ ਹੈ ਕਿ ਮੇਰੀ ਮੇਰੀ ਪੱਖੋਂ ਮੇਰਾ ਸੁਣਿਆ ਜਾਵੇ ਪ੍ਰਬੰਧਕਾਂ ਲਈ ਪੱਖ ਸੁਣਿਆ ਜਾਵੇ ਇਹ ਨਹੀਂ ਇੱਕ ਕੱਲਾ ਮੇਰਾ ਪੱਖ ਪ੍ਰਬੰਧਕਾਂ ਦਾ ਵੀ ਪੱਖ ਸੁਣਿਆ ਜਾਵੇ ਕਿ ਉਹਨਾਂ ਉਹ ਕੀ ਕਰਦੇ ਨੇ ਮੇਰੀ ਕੀ ਗਲਤੀ ਹੈ ਤੇ ਇੱਥੇ ਸੰਗਤ ਤੋਂ ਵੀ ਆ ਕੇ ਪੁੱਛਿਆ ਜਾਵੇ ਵੀ ਕੀ ਕੀ ਇੱਥੇ ਹੁੰਦਾਗਾ ਸੋ ਐਨੀ ਇਹ ਬੇਨਤੀ ਮੇਰੀ ਪ੍ਰਵਾਨ ਕਰਨੀ ਜੀ ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕੋਈ ਵੱਧ ਘੱਟ ਕੋਈ ਮੇਰੇ ਤੋਂ ਬੋਲਿਆ ਗਿਆ ਹੋਵੇ ਉਹਦੇ ਲਈ ਮੈਂ ਖਿਮਾ ਮੰਗਦਾ ਮੈਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਹ